ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਗਤ ਸਧਨਾ ਜੀ ਦਾ ਇੱਕ ਸ਼ਬਦ ਦਰਜ ਹੈ। ਭਗਤ ਸਧਨਾ ਜੀ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਜਨਮ ਅੱਜ ਕੱਲ੍ਹ ਦੇ ਪਾਕਿਸਤਾਨ ਦੇ ਨਗਰ ਸ਼ਹਿਰ ਹੈਦਰਾਬਾਦ ਦੇ ਨੇੜੇ ਸਿੰਧ ਦੇ ਇਲਾਕੇ ਵਿੱਚ ਸ਼ਾਹੇਵਨ ਨਾਮ ਦੇ ਨਗਰ ਦੇ ਵਿੱਚ ਭਗਤ ਸਧਨਾ ਜੀ ਦਾ ਜਨਮ ਹੋਇਆ। ਮਾਤਾ ਪਿਤਾ ਬਾਰੇ ਵਿਦਵਾਨਾਂ ਨੇ ਕੋਈ ਬਹੁਤਾ ਇਹਨਾਂ ਦੀ ਖੋਜਬੀਨ ਕਰਕੇ ਜੋ ਉਹਨਾਂ ਨੂੰ ਨਹੀਂ ਪ੍ਰਾਪਤ ਹੋਇਆ, ਉਹਦੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਜਾਂਦਾ ਕਿ ਇਹਨਾਂ ਦੇ ਮਾਤਾ ਪਿਤਾ ਦਾ ਕੀ ਨਾਮ ਹੈ। ਵਿਦਵਾਨਾਂ ਦੇ ਮਤ ਅਨੁਸਾਰ ਭਗਤ ਸਧਨਾ ਜੀ ਦਾ ਜਨਮ ਗਿਆਰਾਂ ਸੌ ਅੱਸੀ ਈਸਵੀ ਸੰਨ ਦੇ ਕਰੀਬ ਪਾਕਿਸਤਾਨ ਸਿੰਧ ਦੇ ਇਲਾਕੇ ਵਿੱਚ ਸਾਹਵੇਵਾਲ ਪਿੰਡ ਦੇ ਵਿੱਚ ਹੋਇਆ। ਮਾਤਾ ਪਿਤਾ ਦਾ ਕਿੱਤਾ ਕਸਾਈ ਪੁਣੇ ਦਾ ਹੈ। ਭਗਤ ਸਧਨਾ ਜੀ ਵੀ ਆਪਣੇ ਮਾਤਾ ਪਿਤਾ ਦੇ ਕਿੱਤੇ ਅਨੁਸਾਰ ਕਸਾਈ ਦਾ ਕਰਮ ਕਰਦੇ ਨੇ। ਔਰ ਜਿਉਂ ਤੋਂ ਸੁਰਤ ਸੰਭਾਲੀ ਹੈ, ਭਗਤ ਸਧਨਾ ਜੀ ਨੇ ਵਡੇਰੀ ਉਮਰ ਤੱਕ, ਜਦੋਂ ਤੱਕ ਇਹਨਾਂ ਨੂੰ ਤਤ ਗਿਆਨ ਦੀ ਪ੍ਰਾਪਤੀ ਨਹੀਂ ਹੋਈ, ਕਹਿ ਸਕਦੇ ਹਾਂ ਕਿ ਇਹ ਕਸਾਈ ਦਾ ਕੰਮ ਕਰਦੇ ਰਹੇ ਨੇ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਦਿਨ ਭਗਤ ਸਧਨਾ ਜੀ ਰਾਤ ਦੇ ਸਮੇਂ ਇਹਨਾਂ ਕੋਲ ਇੱਕ ਸਿਪਾਹੀ ਆਉਂਦੇ ਨੇ। ਸਿਪਾਹੀ ਆ ਕੇ ਕਹਿਣ ਲੱਗੇ ਭਗਤ ਸਧਨਾ ਜੀ ਨੂੰ ਕਿ ਸਾਨੂੰ ਕੁਝ ਮਾਸ ਚਾਹੀਦਾ, ਕਿਉਂਕਿ ਇਹਨਾਂ ਦਾ ਕਿੱਤਾ ਮਾਸ ਵੇਚਣ ਦਾ ਹੈ, ਪਸ਼ੂਆਂ ਨੂੰ ਵੱਢ ਕੇ ਉਹਨਾਂ ਦਾ ਮਾਸ ਵੇਚਦੇ ਨੇ, ਆਪਣੀ ਰੋਜੀ ਰੋਟੀ ਚਲਾਉਂਦੇ ਨੇ। ਭਗਤ ਸਧਨਾ ਜੀ ਪੁੱਛਦੇ ਨੇ ਕਿੰਨਾ ਕੁ ਮਾਸ ਚਾਹੀਦਾ ਹੈ? ਕਹਿਣ ਲੱਗੇ ਜੀ ਸੇਰ ਦੋ ਸੇਰ ਚਾਹੀਦਾ ਹੈ। ਤੇ ਭਗਤ ਸਧਨਾ ਜੀ ਮਨ ਵਿੱਚ ਆਇਆ ਕਿ ਜਿੰਨਾ ਕੁ ਮਾਸ ਸੀ ਉਹ ਤੇ ਸਾਰਾ ਵਿਕ ਚੁੱਕਿਆ ਹੈ, ਰਾਤ ਦਾ ਵਕਤ ਹੈ, ਜਿੰਨਾ ਮਾਸ ਇਹ ਮੰਗਦੇ ਪਏ ਨੇ ਓਨਾ ਮਾਸ ਤੇ ਮੌਜੂਦ ਨਹੀਂ, ਤੇ ਜੇ ਮੈਂ ਕਿਸੇ ਜਾਨਵਰ ਨੂੰ, ਬੱਕਰੇ ਆਦਿ ਨੂੰ ਵੱਢਾਂਗਾ ਤੇ ਉਹਨੂੰ ਮਾਰ ਦਿਆਂਗਾ, ਤੇ ਜਿੰਨਾ ਇਹਨਾਂ ਨੂੰ ਮਾਸ ਚਾਹੀਦਾ ਓਨਾ ਇਹ ਲੈ ਜਾਣਗੇ, ਤੇ ਬਾਕੀ ਦਾ ਬੱਕਰਾ ਜਿਹੜਾ ਜਾਂ ਜੋ ਵੀ ਮੈਂ ਜਾਨਵਰ ਵੱਢਾਂਗਾ ਉਹ ਰਾਤ ਪਿਆ ਰਹੇਗਾ ਤੇ ਦਿਨ ਤੱਕ ਉਹ ਖਰਾਬ ਹੋ ਜਾਏਗਾ, ਮੇਰੇ ਕੰਮ ਨਹੀਂ ਆਏਗਾ। ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਮੈਂ ਬੱਕਰੇ ਦੀ ਇੱਕ ਲੱਤ ਵੱਢ ਕੇ ਜਿੰਨਾ ਇਹਨਾਂ ਨੂੰ ਮਾਸ ਚਾਹੀਦਾ ਤੋਲ ਕੇ ਦੇ ਦਿਆਂ, ਤੇ ਬਾਕੀ ਦਾ ਬੱਚਾ ਬੱਕਰਾ ਜਿਹੜਾ ਉਹ ਮੈਂ ਸੁਬਾਹ ਵੱਢ ਕੇ ਉਹਦਾ ਮਾਸ ਵੇਚ ਦਿਆਂਗਾ। ਭਗਤ ਸਧਨਾ ਜੀ ਦੇ ਜੀਵਨ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਹੈ। ਕਹਿੰਦੇ ਉਹਨਾਂ ਨੇ ਇਸੇ ਤਰ੍ਹਾਂ ਮਨ ਵਿੱਚ ਵਿਚਾਰ ਬਣਾਈ। ਜਦੋਂ ਭਗਤ ਸਧਨਾ ਜੀ ਇੱਕ ਬੱਕਰੇ ਨੂੰ ਵੱਢਣ ਦੇ ਵਾਸਤੇ ਹੱਥ ਵਿੱਚ ਜੋ ਛੁਰਾ ਲੈ ਕੇ ਜਾਂ ਜੋ ਹਥਿਆਰ ਲੈ ਕੇ ਉਹਦੇ ਨੇੜੇ ਪਹੁੰਚੇ ਨੇ, ਬੱਕਰੇ ਦੀ ਲੱਤ ਵੱਢਣ ਲੱਗੇ ਤੇ ਮਨ ਵਿੱਚ ਇੱਕ ਖਿਆਲ ਪੈਦਾ ਹੋ ਗਿਆ।
ਮਨ ਵਿੱਚ ਖਿਆਲ ਆਇਆ, ਮਨਾ ਮੈਂ ਇਸ ਬੱਕਰੇ ਦੀ ਇੱਕ ਲੱਤ ਵੱਢ ਲਿਆਂਗਾ, ਇੱਕ ਲੱਤ ਵੱਢ ਕੇ ਇਹਦਾ ਮਾਸ ਵੇਚ ਦਿਆਂਗਾ, ਪਰ ਸਾਰੀ ਰਾਤ ਇਹ ਬੱਕਰਾ ਕਿੰਨਾ ਦੁੱਖ ਭੋਗੇਗਾ, ਕਿੰਨਾ ਤੜਪੇਗਾ, ਕਿੰਨਾ ਇਹਨੂੰ ਦੁੱਖ ਮਹਿਸੂਸ ਹੋਏਗਾ। ਫਿਰ ਇੱਕਦਮ ਮਨ ਦੇ ਵਿੱਚ ਇੱਕ ਦੂਸਰਾ ਫੁਰਨਾ ਬਣ ਗਿਆ, ਮਨਾ ਮੈਂ ਭਰ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਜਾਨਵਰਾਂ ਨੂੰ ਮਾਰਿਆ, ਕਿੰਨੇ ਜਾਨਵਰਾਂ ਨੂੰ ਵੱਢਿਆ, ਕਿੰਨੇ ਜਾਨਵਰਾਂ ਦੀ ਹੱਤਿਆ ਕੀਤੀ, ਮੇਰਾ ਲੇਖਾ ਜੋਖਾ ਜਦੋਂ ਹੋਏਗਾ ਮੇਰਾ ਕੀ ਬਣੇਗਾ। ਅੰਤਰ ਆਤਮੇ ਦੀ ਆਵਾਜ਼ ਭਗਤ ਸਾਹਿਬ ਨੇ ਸੁਣੀ, ਕਿਉਂਕਿ ਬੰਦਾ ਜਦੋਂ ਵੀ ਕੋਈ ਕਰਮ ਕਰਦਾ ਹੈ ਨਾ ਸਾਧ ਸੰਗਤ, ਖਾਸ ਕਰਕੇ ਜਿਹੜਾ ਕਰਮ ਬੁਰਾ ਕਹਿ ਸਕਦੇ ਹਾਂ ਆਪਾਂ, ਉਸ ਕਰਮ ਨੂੰ ਕਰਨ ਲੱਗਿਆਂ ਬੰਦੇ ਦੇ ਮਨ 'ਚੋਂ ਹਮੇਸ਼ਾ ਹੀ ਆਵਾਜ਼ ਆਏਗੀ ਕਿ ਇਹਦਾ ਨਤੀਜਾ ਗਲਤ ਹੋ ਸਕਦਾ, ਮਨਾ ਇਹ ਕੰਮ ਨਾ ਕਰ। ਪਰ ਬਹੁਤੀ ਵਾਰ ਬੰਦਾ ਆਪਣੇ ਪੋਜ਼ੀਟਿਵ ਪੱਖ ਵੱਲ ਧਿਆਨ ਨਹੀਂ ਦਿੰਦਾ, ਉਸ ਆਵਾਜ਼ ਨੂੰ ਨਹੀਂ ਸੁਣਦਾ, ਨੈਗੇਟਿਵ ਪੱਖ ਨੂੰ ਸੁਣਦਾ ਤੇ ਗਲਤ ਕੰਮ ਕਰ ਲੈਂਦਾ। ਜਿੰਨੇ ਲੋਕ ਗਲਤ ਕੰਮ ਕਰਦੇ ਨੇ ਨਾ, ਸੱਚ ਕਰਕੇ ਜਾਣਿਓ, ਕਿਤੇ ਨਾ ਕਿਤੇ ਅੰਤਰ ਆਤਮੇ ਉਹਨਾਂ ਨੂੰ ਆਵਾਜ਼ਾਂ ਪੈਂਦੀਆਂ ਨੇ ਕਿ ਜੋ ਤੂੰ ਕਰ ਰਿਹਾ ਇਹ ਗਲਤ ਹੈ। ਤੁਸੀਂ ਨਸ਼ੇ ਕਰਨ ਵਾਲੇ ਵੀਰਾਂ ਨੂੰ ਪੁੱਛ ਲਿਓ, ਉਹ ਵੀ ਕਹਿਣਗੇ ਜੀ ਹੈ ਤੇ ਮਾੜਾ, ਬੜੀ ਵਾਰ ਦਿਲ ਕਰਦਾ ਨਾ ਕਰੀਏ, ਪਰ ਕੀ ਕਰੀਏ, ਛੁੱਟਿਆ ਨਹੀਂ ਜਾਂਦਾ। ਕਹਿਣ ਤੋਂ ਭਾਵ ਕੋਈ ਵੀ ਐਸਾ ਕਰਮ ਜਿਹੜਾ ਸਮਾਜ ਦੇ ਵਿੱਚ ਹੀਣ ਭਾਵਨਾ ਪੈਦਾ ਕਰੇ, ਬੰਦਾ ਜਦੋਂ ਉਸ ਕਰਮ ਨੂੰ ਕਰਦਾ ਤੇ ਇੱਕ ਵਾਰ ਉਹਦੇ ਅੰਤਰ ਆਤਮੇ ਆਵਾਜ਼ ਜ਼ਰੂਰ ਆਉਂਦੀ ਹੈ ਕਿ ਇਹ ਕੰਮ ਨਾ ਕਰ, ਇਹ ਕੰਮ ਕਰਨ ਦੇ ਨਾਲ ਸਮਾਜ ਵਿੱਚ ਤੇਰਾ ਨੁਕਸਾਨ, ਤੇਰੀ ਬੇਇੱਜ਼ਤੀ ਹੋਏਗੀ, ਤੇਰੀ ਬਦਨਾਮੀ ਹੋਏਗੀ। ਰੋ ਵਿਚਾਰ ਬੰਦਾ ਸੁਣਦਾ ਨਹੀਂ। ਜੇ ਕਿਤੇ ਅੰਤਰ ਆਤਮੇ ਦੀ ਆਵਾਜ਼ ਸੁਣੀਏ ਤੇ ਸਾਡਾ ਸਮਾਜ ਦੇ ਵਿੱਚ ਜੀਵਨ ਚੱਜ ਆਚਾਰ ਚੰਗਾ ਹੋ ਸਕਦਾ ਹੈ। ਰੋ ਵਿਚਾਰ ਭਗਤ ਸਧਨਾ ਜੀ ਦੇ ਅੰਤਰ ਆਤਮੇ ਦੀ ਜਿਹੜੀ ਆਵਾਜ਼ ਸੀ ਕਿ ਅੱਜ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਜੀਵਾਂ ਦੀ ਤੂੰ ਹੱਤਿਆ ਕਰ ਚੁੱਕਿਆ ਸਧਨਿਆ, ਇਸ ਬੱਕਰੇ ਦੀ ਲੱਤ ਵੱਢੇਗਾ, ਵੇਚ ਦੇਵੇਂਗਾ, ਪਰ ਸਾਰੀ ਰਾਤ ਬੱਕਰਾ ਤੜਫਦਾ ਰਹੇਗਾ, ਤੈਨੂੰ ਬਦ ਅਸੀਸਾਂ ਦੇਵੇਗਾ, ਜਦੋਂ ਰੱਬੀ ਦਰਗਾਹ ਵਿੱਚ ਲੇਖਾ ਜੋਖਾ ਹੋਇਆ ਤੇਰਾ ਬਣੇਗਾ ਕੀ? ਉਸ ਦਿਨ ਹੱਥ 'ਚੋਂ ਛੁਰੀ ਡਿੱਗ ਪਈ। ਮਨ ਦੇ ਵਿੱਚ ਖਿਆਲ ਆ ਗਿਆ ਕਿ ਅੱਜ ਤੋਂ ਬਾਅਦ ਮੈਂ ਜੀਵ ਹੱਤਿਆ ਨਹੀਂ ਕਰਾਂਗਾ। ਇਤਿਹਾਸਕਾਰਾਂ ਨੇ ਲਿਖਿਆ ਕਿ ਭਗਤ ਸਧਨਾ ਜੀ ਨੇ ਉਸ ਦਿਨ ਤੋਂ ਬਾਅਦ ਮਾਸ ਜਿਹੜੇ ਜਾਨਵਰ ਵੱਢ ਕੇ ਮਾਸ ਵੇਚਣਾ ਬੰਦ ਕਰ ਦਿੱਤਾ ਸੀ। ਪਰਮੇਸ਼ਰ ਦੇ ਨਾਮ ਨਾਲ ਸੁਰਤ ਜੁੜ ਗਈ। ਉਦਾਸ ਹੋ ਕੇ ਬਾਹਰ ਬੈਠੇ ਹੋਏ ਨੇ, ਕਮਰੇ ਦੇ ਜਿਹੜੀ ਦੁਕਾਨ ਸੀ ਉਹਦੇ ਬਾਹਰ ਬੈਠੇ ਹੋਏ ਨੇ, ਉਦਾਸ ਨਿਰਾਸ਼ ਨੇ। ਕੋਈ ਮਹਾਤਮਾ ਆਏ, ਪੁੱਛਿਆ ਨਿਰਾਸ਼ ਕਿਉਂ ਹੈ? ਕਹਿੰਦੇ ਆਹ ਕਾਰਨ ਹੈ, ਮੇਰੇ ਮਨ ਵਿੱਚ ਰਾਤ ਦੀ ਇੱਕੋ ਗੱਲ ਚੱਲੀ ਜਾਂਦੀ ਹੈ ਕਿ ਕਿੰਨੇ ਚਿਰਾਂ ਤੋਂ ਮੈਂ ਜੀਵ ਹੱਤਿਆ ਕਰਦਾ, ਜਦੋਂ ਮੇਰਾ ਲੇਖਾ ਹੋਏਗਾ ਤੇ ਮੇਰਾ ਕੀ ਬਣੇਗਾ।
ਉਸ ਮਹਾਤਮਾ ਨੇ ਆਖਿਆ, ਭਾਈ ਫਿਰ ਇੱਦਾਂ ਪਛਤਾਵਾ ਕਰਨ ਨਾਲ ਕੀ ਬਣਨਾ ਹੈ? ਜੇ ਤੂੰ ਆਪਣੇ ਕਰਮ ਬਖਸ਼ਾਉਣੇ ਹੀ ਨੇ ਤੇ ਬੰਦਗੀ ਕਰ, ਸਿਮਰਨ ਕਰ, ਪਰਮਾਤਮਾ ਦੇ ਨਾਮ ਨੂੰ ਜਪ। ਰੋ ਵਿਚਾਰ ਭਗਤ ਸਧਨਾ ਜੀ ਨੇ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ, ਪਰਮੇਸ਼ਰ ਦੇ ਨਾਮ ਨੂੰ ਜਪਦੇ ਨੇ। ਔਰ ਇਤਿਹਾਸਕਾਰਾਂ ਨੇ ਲਿਖਿਆ ਹੈ, ਇਹ ਉਸ ਸਮੇਂ ਫਿਰ ਆਪਣਾ ਘਰ-ਬਾਰ ਤਿਆਗ ਕੇ ਭਾਰਤ ਵਰਸ਼ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਿਚਰਦੇ ਰਹੇ। ਇਹ ਸਰਹੰਦ ਦੀ ਧਰਤੀ ਤੇ ਆਏ, ਇੱਥੇ ਇਹਨਾਂ ਦਾ ਬੜਾ ਨਾਮ ਹੋਇਆ, ਬੰਦਗੀ ਕਰਨ ਵਾਲੀ ਰੂਹ ਸੀ, ਲੋਕਾਂ ਨੇ ਬੜਾ ਅਦਬ ਸਤਿਕਾਰ ਕੀਤਾ। ਕਾਜ਼ੀਆਂ ਮੌਲਵੀਆਂ ਦੀ ਸ਼ਿਕਾਇਤ ਤੇ ਇਹਨਾਂ ਨੂੰ, ਭਗਤ ਸਧਨਾ ਜੀ ਨੂੰ, ਉਸ ਵੇਲੇ ਦਾ ਜਿਹੜਾ ਬਾਦਸ਼ਾਹ ਸੀ ਉਹਨੇ ਕਿਹਾ ਜਾਂਦਾ ਕਿ ਨੀਹਾਂ ਵਿੱਚ ਚਿਣ ਕੇ ਇਹਨੂੰ ਕਤਲ ਕਰਨ ਦਾ ਜਿਹੜਾ ਹੁਕਮ ਦਿੱਤਾ ਸੀ। ਇਹ ਵੀ ਕਿਹਾ ਜਾਂਦਾ ਕਿ ਜਿਹੜਾ ਸਰਹੰਦ ਦਾ ਰਾਜਾ ਸੀ ਉਹਦੇ ਕਿਲ੍ਹੇ ਦੀ ਕੰਧ ਡਿੱਗ ਪਿਆ ਕਰਦੀ ਸੀ, ਬਹੁਤਾ ਸਮਾਂ ਟਿਕਦੀ ਨਹੀਂ ਸੀ। ਤੇ ਇਹਨੇ ਆਪਣੇ ਕਾਜ਼ੀਆਂ ਮੌਲਵੀਆਂ ਨੂੰ ਪੁੱਛਿਆ ਕਿ ਕਿਲ੍ਹੇ ਦੀ ਕੰਧ ਕਿਉਂ ਡਿੱਗ ਪੈਂਦੀ ਹੈ, ਕਿਵੇਂ ਟਿਕ ਸਕਦੀ ਹੈ? ਉਹਨਾਂ ਈਰਖਾ ਦੇ ਭਰਿਆਂ ਨੇ ਇੱਕ ਗੱਲ ਆਖੀ, ਕਿਉਂਕਿ ਧਾਰਮਿਕ ਜਗਤ ਦੇ ਵਿੱਚ ਜਿੰਨੀ ਈਰਖਾ ਹੈ ਓਨੀ ਬਾਹਰ ਬਹੁਤ ਘੱਟ ਮਿਲਦੀ। ਆਮ ਸਮਾਜਿਕ ਲੋਕਾਂ ਦੇ ਵਿੱਚ, ਆਮ ਲੋਕਾਂ ਵਿੱਚ ਇੰਨੀ ਈਰਖਾ ਨਹੀਂ, ਮਾਫ ਕਰਿਓ, ਜਿੰਨੀ ਧਾਰਮਿਕ ਬਿਰਤੀ ਵਾਲੇ ਲੋਕਾਂ ਦੇ ਵਿੱਚ ਈਰਖਾ ਹੈ। ਚਾਹੇ ਉਹ ਸਿੱਖ ਜਗਤ ਦੇ ਵਿੱਚੋਂ ਹੋਣ, ਚਾਹੇ ਅੰਨ ਮੱਤਾਂ ਦੇ ਵਿੱਚੋਂ ਮਿਲਣ, ਪਰ ਸੱਚ ਕਰਕੇ ਜਾਣਿਓ, ਜਿੰਨੀ ਈਰਖਾ ਧਾਰਮਿਕ ਲੋਕਾਂ ਦੇ ਵਿੱਚ ਹੈ ਓਨੀ ਈਰਖਾ ਆਮ ਲੋਕਾਂ ਵਿੱਚ ਨਹੀਂ ਹੈ। ਉਹਨਾਂ ਕਾਜ਼ੀਆਂ ਨੇ ਭਗਤ ਸਧਨਾ ਜੀ ਦੇ ਜਿਹੜਾ ਜਸ ਸੀ, ਉਹਦੀ ਵਡਿਆਈ, ਉਹਦੀ ਮਹਿਮਾ ਨੂੰ ਨਾ ਸਹਾਰਦਿਆਂ ਉਸ ਵੇਲੇ ਰਾਜੇ ਨੂੰ ਆਖਿਆ, ਜੇ ਤੇਰੀ ਇਸ ਕੰਧ ਦੇ ਵਿੱਚ ਕਿਸੇ ਬੰਦਗੀ ਵਾਲੇ ਨੂੰ ਚਿਣ ਦਿੱਤਾ ਜਾਏ ਤਾਂ ਇਹ ਕੰਧ ਟਿਕ ਸਕਦੀ ਹੈ। ਪੁੱਛਿਆ ਕਿ ਐਸਾ ਕੌਣ ਬੰਦਗੀ ਵਾਲਾ, ਕਿਸ ਤਰ੍ਹਾਂ ਦਾ ਹੋਵੇ? ਕਹਿਣ ਲੱਗੇ ਜੀ ਉਹ ਕੋਈ ਕਸਾਈ ਚਾਹੀਦਾ ਹੈ ਜਿਹਨੇ ਕਸਾਈਪੁਣਾ ਤਿਆਗ ਕੇ ਬੰਦਗੀ ਨਾਲ ਸੁਰਤ ਜੋੜੀ ਹੋਵੇ, ਨਾਮ ਸਧਨਾ ਹੋਣਾ ਚਾਹੀਦਾ ਹੈ, ਜਿਹੜਾ ਕਿਤੇ ਹੋਰ ਪਿੰਡ ਦਾ ਰਹਿਣ ਵਾਲਾ ਇੱਥੇ ਆ ਕੇ ਵੱਸਦਾ ਹੋਵੇ, ਐਸਾ ਕੋਈ ਮਿਲੇ ਤੇ ਉਹਨੂੰ ਕੰਧ ਵਿੱਚ ਚਿਣ ਦਈਏ ਤੇ ਬਚਾਅ ਹੋ ਸਕਦਾ, ਕੰਧ ਬਚ ਸਕਦੀ ਹੈ। ਤੇ ਲਿਖਿਆ ਇਤਿਹਾਸਕਾਰਾਂ ਨੇ, ਉਸ ਰਾਜੇ ਨੇ ਫਿਰ ਇਸ ਭਗਤ ਸਧਨਾ ਜੀ ਨੂੰ ਕਹਿੰਦੇ ਫੜਿਆ, ਇਹਨੂੰ ਨੀਹਾਂ ਵਿੱਚ ਉਸ ਕੰਧ ਦੇ ਵਿੱਚ ਚਿਣਨ ਦੇ ਵਾਸਤੇ ਖੜ੍ਹਾ ਕਰ ਦਿੱਤਾ ਗਿਆ। ਵਿਦਵਾਨਾਂ ਦੀ ਆਪਣੀ ਆਪਣੀ ਵਿਚਾਰ ਹੈ। ਕਿਹਾ ਜਾਂਦਾ ਕਿ ਕੰਧ ਵਿੱਚ ਖੜ੍ਹੇ ਭਗਤ ਸਧਨਾ ਜੀ ਨੇ ਪਰਮਾਤਮਾ ਦੇ, ਰੱਬ ਦੇ, ਅਕਾਲ ਪੁਰਖ ਦੇ ਅੱਗੇ ਅਰਦਾਸ ਕੀਤੀ ਕਿ ਜੇ ਤੇਰੀ ਬੰਦਗੀ ਕਰਨ ਵਾਲਿਆਂ ਨੂੰ ਵੀ ਇੰਨੇ ਦੁੱਖ ਭੋਗਣੇ ਪੈਣੇ ਨੇ ਤੇ ਫਿਰ ਤੇਰੀ ਸ਼ਰਨ ਵਿੱਚ ਪੈਣ ਦਾ ਕੀ ਲਾਭ ਹੈ। ਰੋ ਵਿਚਾਰ ਇਤਿਹਾਸਕਾਰਾਂ ਨੇ ਇੰਜ ਵੀ ਲਿਖਿਆ ਹੈ ਕਿ ਉਸ ਵੇਲੇ ਉਹ ਕੰਧ ਡਿੱਗ ਪਈ ਤੇ ਭਗਤ ਸਧਨਾ ਜੀ ਜਿਹੜੇ ਨੇ ਉਹਨਾਂ ਦਾ ਬਚਾਅ ਹੋਇਆ, ਉਹਨਾਂ ਦੀ ਪਰਮਾਤਮਾ ਨੇ ਰੱਖਿਆ ਕੀਤੀ। ਔਰ ਭਗਤ ਸਧਨਾ ਜੀ ਨੇ ਤਰਲੇ ਦੇ ਰੂਪ ਵਿੱਚ ਇਹ ਜਿਹੜਾ ਸ਼ਬਦ ਉਚਾਰਨ ਕੀਤਾ ਸੀ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਦਰਜ ਹੈ।